ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਤੇ ਖੜੇ ਹਾਂ ਖਨੌਰੀ ਵਾਲੇ ਬਾਰਡਰ ਤੇ, ਜਿਹੜਾ 21 ਤਰੀਕ ਨੂੰ ਇੱਥੇ ਕਿਸਾਨਾਂ ਦੇ ਉੱਪਰ ਮੋਦੀ ਸਰਕਾਰ ਨੇ ਤਾਲਿਬਾਨੀ ਤਰੀਕੇ ਦੇ ਨਾਲ ਜਿਹੜਾ ਤਸ਼ੱਦਦ ਢਾਇਆ ਵਾ, ਜਿੱਥੇ ਸਾਡਾ ਇੱਕ ਨੌਜਵਾਨ ਨੂੰ, ਜਿਹਦੀ ਉਮਰ 21 ਸਾਲਾਂ ਦੀ, ਉਹਨੂੰ ਸ਼ਹੀਦ ਕੀਤਾ ਵਾ ਸਿਰ ਦੇ ਵਿੱਚ ਪਿੱਛੋਂ ਗੋਲੀ ਮਾਰ ਕੇ। ਤੇ ਉਸ ਦੇ ਨਾਲ ਹੀ ਜਿਹੜੇ ਸਾਡੇ ਟਰੈਕਟਰ ਆ ਤੇ ਜਾਂ ਜਿਹੜੀਆਂ ਸਾਡੀਆਂ ਇਹਦੇ ਟਰਾਲੀਆਂ ਦੇ ਵਿੱਚ ਸਾਡਾ ਬੇਸ਼ਕੀਮਤੀ ਜਿਹੜਾ ਸਮਾਨ ਸੀ, ਉਸ ਨੂੰ ਵੀ ਲੁੱਟਿਆ ਤੇ ਖਿਲਾਰਿਆ ਗਿਆ ਵਾ। ਤੇ ਨਾਲ ਦੇ ਨਾਲ ਇਹਨਾਂ ਨੇ ਜਿਹੜਾ ਤਾਲਿਬਾਨੀ ਤਰੀਕਾ ਐਸਾ ਅਪਣਾਇਆ ਵਾ ਕਿ ਜਿੱਦਾਂ ਤਾਲਿਬਾਨ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਵੀਡੀਓ ਵਿੱਚ ਦੇਖਣ ਯੋਗ ਨਹੀਂ ਹੁੰਦੀਆਂ, ਕਿ ਉੱਥੇ ਕਿੱਦਾਂ ਉਹਨਾਂ ਲੋਕਾਂ ਨੂੰ ਮਾਰਿਆ ਤੇ ਕੁੱਟਿਆ ਜਾਂਦਾ ਵਾ। ਇਹਨਾਂ ਨੇ ਨੌਜਵਾਨਾਂ ਨੂੰ ਇੱਥੋਂ ਸਾਡੀ ਹੱਦ ਦੇ ਵਿੱਚ ਆਣ ਕੇ ਚੱਕ ਕੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਇੱਕ ਜਾਨਵਰਾਂ ਦੇ ਤਰ੍ਹਾਂ ਬੋਰੀਆਂ ਦੇ ਵਿੱਚ ਪਾ ਕੇ ਆਪਣੇ ਤਰਫ ਲੈ ਕੇ ਗਏ ਆ, ਜਿਹਦੇ ਵਿੱਚ ਇੱਕ ਕਿਸਾਨ ਜਿਹੜਾ ਰੋਹਤਕ ਦੇ ਵਿੱਚ PGI ਦੇ ਵਿੱਚ ਦਾਖਲ ਆ, ਉਹਦੀਆਂ ਲੱਤਾਂ ਬਾਹਾਂ ਵੀ ਤੋੜੀਆਂ ਤੇ ਕੁੱਟਮਾਰ ਵੀ ਕੀਤੀ ਆ, ਉਸ ਤੇ 307 ਦਾ ਪਰਚਾ ਕੀਤਾ ਹੋਇਆ ਵਾ। ਤੇ ਇਸੇ ਤਹਿਤ ਹੋਰ ਜਿਹੜੇ ਜਿਹੜੇ ਕਿਸਾਨ ਸੀ, ਜਿਹੜੇ ਨਾਲ ਮੁੰਡੇ ਨੌਜਵਾਨ ਚੱਕ ਕੇ ਖੜੇ ਸੀ, ਉਹਨਾਂ ਨੂੰ ਫੇਰ ਦੁਬਾਰਾ ਇੱਥੇ ਸੁੱਟ ਦਿੱਤਾ ਗਿਆ ਵਾ ਗੰਭੀਰ ਹਾਲਤ ਦੇ ਵਿੱਚ। ਅਤੇ ਨਾਲ ਦੱਸਣਯੋਗ ਇਹ ਗੱਲ ਆ ਕਿ ਜਿੱਥੇ ਸਾਡੇ ਸੰਦ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਆ, ਜਿਹੜੇ ਸਾਡੇ ਖੇਤਾਂ ਲਈ ਟਰੈਕਟਰ ਆ, ਜਿਹੜੇ ਅਸੀਂ ਆਮ ਖੇਤੀਬਾੜੀ ਲਈ ਵਰਤਦੇ ਆ, ਅੱਜ ਜਿਹੜੇ ਰੈਣ ਬਸੇਰੇ ਦੇ ਤੌਰ ਤੇ ਅਸੀਂ ਨਾਲ ਲਿਆਂਦੇ ਸੀ, ਉਹਨਾਂ ਨੂੰ ਤੋੜ ਭੰਨ ਕੇ ਬਿਲਕੁਲ ਨਸ਼ਟ ਕਰ ਦਿੱਤਾ ਗਿਆ। ਉਹਨਾਂ ਦੇ ਵਿੱਚ ਕੈਮੀਕਲ ਪਾਏ ਗਏ ਆ। ਅਤੇ ਜਿਹੜੇ ਇੱਥੇ ਲਾਗੇ ਨਾਲ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਮਾਤਾ ਗੁਜਰ ਕੌਰ ਦੀ ਜਿਹੜੀ ਤਸਵੀਰ ਸੀ, ਜਿੱਥੇ ਪੰਜਾਬ ਸਰਕਾਰ, ਹਿੰਦੁਸਤਾਨ ਸਰਕਾਰ ਨੇ ਵੀ ਇਹ ਆਦੇਸ਼ ਦਿੱਤੇ ਆ ਕਿ ਬਾਲ ਦਿਵਸ ਦੇ ਵਾਲੇ ਦਿਨ ਉਹਨਾਂ ਦੀ ਛੁੱਟੀ ਕੀਤੀ ਜਾਊਗੀ ਮਾਣ ਸਤਿਕਾਰ ਦੇ ਵਿੱਚ। ਅੱਜ ਮਾਣ ਸਤਿਕਾਰ RSS ਵਾਲਿਆਂ ਨੇ ਆਣ ਕੇ ਇਹ ਕੀਤਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਦੀ ਜਿਹੜੀ ਤਸਵੀਰ ਪਾੜ ਕੇ ਉਹਦੇ ਉੱਪਰ ਨੱਚ ਕੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਆ। ਅਤੇ ਨਾਲ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ, ਜਿਹਨੇ ਅੱਜ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਏ ਆ, ਜਿਨ੍ਹਾਂ ਦੇ ਕਰਕੇ ਅਸੀਂ ਸਾਰੇ ਦੇਸ਼ ਦਾ ਪੇਟ ਭਰਦੇ ਆ, ਉਹਨਾਂ ਦੀ ਤਸਵੀਰ ਨੂੰ ਪਾੜ ਕੇ ਬੇਅਦਬੀ ਕੀਤੀ ਆ। ਤੇ ਅਸੀਂ ਜ਼ਿਆਦਾ ਸਭ ਤੋਂ ਸਖਤ ਨਾਰਾਜ਼ ਇਸ ਗੱਲ ਤੇ ਆ ਕਿ ਜਿਹੜੀ ਭਗਵੰਤ ਮਾਨ ਸਰਕਾਰ ਆ, ਉਹ ਇਸ ਕੇਜਰੀਵਾਲ ਨੂੰ ਬਚਾਉਣ ਲਈ, ਈਡੀ ਤੋਂ ਬਚਾਉਣ ਲਈ ਇਹ ਸਾਰਾ ਉਹਨਾਂ ਦਾ ਸਾਥ ਦੇ ਰਹੇ ਆ ਤੇ ਸਾਡੇ ਪੰਜਾਬ ਦੇ ਵਿੱਚ ਆਣ ਕੇ ਸਾਡੇ ਨੌਜਵਾਨਾਂ ਦਾ ਘਾਣ ਕੀਤਾ ਜਾਂਦਾ ਵਾ। ਅਸੀਂ ਹਾਲੇ ਵੀ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਫੌਰੀ ਇਹ ਚੀਜ਼ ਸਿਲਸਿਲਾ ਤੁਸੀਂ ਬੰਦ ਨਾ ਕੀਤਾ ਤੇ ਜਿੱਥੇ ਸਾਡੇ ਕਿਸਾਨਾਂ ਦੀਆਂ ਸ਼ਹੀਦੀਆਂ ਹੋ ਰਹੀਆਂ, ਰਾਤ ਇੱਕ ਸਾਡੇ ਨੌਜਵਾਨ ਦੀ ਫੇਰ ਇੱਥੇ ਡੈਥ ਹੋਈ ਹਾਰਟ ਅਟੈਕ ਦੇ ਨਾਲ। ਅਸੀਂ ਹਰ ਕੁਰਬਾਨੀਆਂ ਦੇਣ ਲਈ ਤੇ ਤਿਆਰ ਹੀ ਹਾਂ, ਪਰ ਤੁਹਾਨੂੰ ਇਹਦਾ ਖਮਿਆਜਾ ਜ਼ਰੂਰ ਭੁਗਤਣਾ ਪਵੇਗਾ।